ਅਠਾਰਾਂ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਸਰਬਾਲਾ ਜੀ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ, ਜਿਸ ਦੇ ਵਿੱਚ ਤੁਹਾਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਵੱਡੇ ਵੱਡੇ ਸਟਾਰਸ ਦੇਖਣ ਨੂੰ ਮਿਲਣ ਵਾਲੇ ਨੇ। ਜੀ ਹਾਂ, ਇਸ ਨੂੰ ਤੁਸੀਂ ਪੰਜਾਬੀ ਫਿਲਮ ਇੰਡਸਟਰੀ ਦੀ ਇੱਕ ਪਰਫੈਕਟ ਮਲਟੀ ਸਟਾਰਰ ਫਿਲਮ ਵੀ ਆਖ ਸਕਦੇ ਹੋ, ਕਿਉਂਕਿ ਸਰਬਾਲਾ ਜੀ ਦੇ ਵਿੱਚ ਤੁਹਾਨੂੰ ਪੰਜਾਬੀ ਸੁਪਰਸਟਾਰ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖੈਰਾ ਇਕੱਠੇ ਦਿਖਾਈ ਦੇਣ ਵਾਲੇ ਨੇ। ਜਦੋਂ ਆਪਣੇ ਆਪਣੇ ਪੱਧਰ ਦੇ ਉੱਪਰ ਸੁਪਰਹਿੱਟ ਫਿਲਮਾਂ ਦੇਣ ਵਾਲੇ ਕਲਾਕਾਰ ਕਿਸੇ ਇੱਕ ਫਿਲਮ ਦੇ ਵਿੱਚ ਇਕੱਠੇ ਦਿਖਾਈ ਦੇਣ ਤਾਂ ਫਿਲਮ ਦੀ ਕਾਮਯਾਬੀ ਦੀ ਉਮੀਦ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉੱਪਰੋਂ ਫਿਲਮ ਦਾ ਜੋ ਟ੍ਰੇਲਰ ਰਿਲੀਜ਼ ਕੀਤਾ ਗਿਆ ਉਹ ਵੀ ਕਾਫੀ ਮਜ਼ੇਦਾਰ ਹੈ, ਤੁਹਾਨੂੰ ਹਸਾਣ ਤੇ ਤੁਹਾਡੇ ਢਿੱਡੀ ਪੀੜਾਂ ਪਾਉਣ ਦੇ ਲਈ ਕਾਫੀ ਹੈ। ਪਰ ਥੋੜੇ ਹੀ ਇੰਤਜ਼ਾਰ ਤੋਂ ਬਾਅਦ ਯਾਨੀ ਕਿ ਅਠਾਰਾਂ ਜੁਲਾਈ ਨੂੰ ਫਿਲਮ ਵੀ ਤੁਹਾਡੇ ਮਨੋਰੰਜਨ ਦੇ ਲਈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਏਗੀ। ਸੋ ਮੇਰਾ ਨਾਮ ਹੈ ਸ਼ੇਖਰ ਰਾਏ, ਤੁਸੀਂ ਦੇਖ ਰਹੇ ਹੋ ਹਮਦਰਦ ਮੀਡੀਆ ਗਰੁੱਪ ਦਾ entertainment channel Cine Talks H T V. ਤਾਂ ਆਓ ਹੁਣ ਟ੍ਰੇਲਰ ਦੀ ਗੱਲ ਸ਼ੁਰੂ ਕਰਦੇ ਹਾਂ। ਸਰਬਾਲਾ ਜੀ ਦਾ ਟ੍ਰੇਲਰ ਤਿੰਨ ਮਿੰਟ ਵੀਹ ਸੈਕਿੰਡ ਦਾ ਹੈ, ਜਿਸ ਦੀ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਇਸ ਦੇ ਵਿੱਚ ਤੁਹਾਨੂੰ ਭਰਪੂਰ ਕਾਮੇਡੀ ਤਾਂ ਦੇਖਣ ਨੂੰ ਮਿਲੇਗੀ ਹੀ, ਪਰ ਫਿਲਮ ਦੀ ਕਹਾਣੀ ਦੇ ਉੱਪਰ ਜੋ ਮੋੜ ਤੁਹਾਨੂੰ ਅਸਲ ਫਿਲਮ ਦਾ ਮਜ਼ਾ ਦੇਣਗੇ ਉਹਨਾਂ ਨੂੰ ਰਿਵੀਲ ਨਹੀਂ ਕੀਤਾ ਗਿਆ। ਸਰਬਾਲਾ ਜੀ ਨੂੰ ਤੁਸੀਂ ਇੱਕ ਪੀਰੀਅਡ ਡਰਾਮਾ ਕਾਮੇਡੀ ਫਿਲਮ ਵੀ ਆਖ ਸਕਦੇ ਹੋ। ਫਿਲਮ ਉਹਨਾਂ ਵੇਲਿਆਂ ਦੀ ਗੱਲ ਕਰਦੀ ਹੈ ਜਦੋਂ ਸਰਬਾਲਾ ਲਾੜੇ ਦੇ ਹਾਣ ਦਾ ਹੋਇਆ ਕਰਦਾ ਸੀ। ਪਹਿਲੀ ਵਾਰ ਹੈ ਅਜਿਹਾ ਵਿਸ਼ਾ ਪੰਜਾਬੀ ਸਿਨੇਮਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਣ ਵਾਲਾ ਹੈ ਤੇ ਉਂਝ ਆਮ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਹ ਰਿਵਾਜ ਜ਼ਿਆਦਾ ਦੇਖਣ ਨੂੰ ਨਹੀਂ ਮਿਲਦਾ। ਫਿਲਮ ਦੇ ਵਿੱਚ ਐਮੀ ਵਿਰਕ ਲਾੜਾ ਬਣਿਆ ਹੋਇਆ ਤੇ ਗਿੱਪੀ ਗਰੇਵਾਲ ਸਰਬਾਲਾ, ਜਿਸ ਨੂੰ ਵਿਆਹੁਣ ਜਾਣ ਸਮੇਂ ਸਰਗੁਣ ਮਹਿਤਾ ਦੇ ਨਾਲ ਪਿਆਰ ਹੋ ਜਾਂਦਾ। ਉੱਥੇ ਹੀ ਨਿਮਰਤ ਖੈਰਾ ਦੀ ਜੋੜੀ ਸਾਨੂੰ ਫਿਲਮ ਦੇ ਵਿੱਚ ਐਮੀ ਵਿਰਕ ਦੇ ਨਾਲ ਦੇਖਣ ਨੂੰ ਮਿਲਣ ਵਾਲੀ ਹੈ। ਇਹਨਾਂ ਜੋੜੀਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਜੋੜੀਆਂ ਪਹਿਲਾਂ ਤੋਂ ਹੀ ਪੰਜਾਬੀ ਦਰਸ਼ਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਨ ਵਾਲੀਆਂ ਜੋੜੀਆਂ ਨੇ। ਟ੍ਰੇਲਰ ਦੀ ਸ਼ੁਰੂਆਤ ਹੁੰਦੀ ਹੈ ਇੱਕ ਕਾਮੇਡੀ ਸੀਨ ਦੇ ਨਾਲ, ਜਿੱਥੇ ਡਾਕੂਆਂ ਦੀ ਐਂਟਰੀ ਹੁੰਦੀ ਹੈ, ਜਿਸ ਦੇ ਵਿੱਚ ਸਾਨੂੰ ਗੁੱਗੂ ਗਿੱਲ ਸਾਹਿਬ ਇੱਕ ਡਾਕੂ ਦੇ ਕਿਰਦਾਰ ਦੇ ਵਿੱਚ ਦਿਖਾਈ ਦਿੰਦੇ ਨੇ। ਪੁਰਾਣੇ ਸਮਿਆਂ ਦੀ ਇਹ ਆਮ ਗੱਲ ਹੋਇਆ ਕਰਦੀ ਸੀ, ਜਦੋਂ ਕੋਈ ਜੰਜ ਵਿਆਹਣ ਦੇ ਲਈ ਜਾਇਆ ਕਰਦੀ ਸੀ ਤਾਂ ਕਈ ਵਾਰ ਡਾਕੂਆਂ ਦਾ ਹਮਲਾ ਹੋ ਜਾਇਆ ਕਰਦਾ ਸੀ। ਇਸ ਤੋਂ ਬਾਅਦ ਸਾਨੂੰ ਟ੍ਰੇਲਰ ਦੇ ਵਿੱਚ ਵਿਖਾਇਆ ਜਾਂਦਾ ਹੈ ਵਿਆਹ ਤੋਂ ਪਹਿਲਾਂ ਰੋਕਾ, ਜਿਸ ਦੇ ਵਿੱਚ ਐਂਟਰੀ ਹੁੰਦੀ ਹੈ ਨਿਮਰਤ ਖੈਰਾ ਦੀ, ਜਿੱਥੇ ਇੱਕ ਪਾਸੇ ਵਿਚੋਲਣ ਦਾ ਕਿਰਦਾਰ ਨਿਭਾ ਰਹੀ ਅਮਰ ਨੂਰੀ ਜੀ ਉਸ ਦੀਆਂ ਤਾਰੀਫਾਂ ਕਰਦੀ ਦਿਖਾਈ ਦਿੰਦੀ ਹੈ ਤਾਂ ਦੂਜੇ ਪਾਸੇ ਨਿਮਰਤ ਖੈਰਾ ਤੱਤੇ ਸੁਭਾਅ ਦੀ ਨਿਕਲਦੀ ਹੈ। ਫਿਰ ਟ੍ਰੇਲਰ ਦੇ ਵਿੱਚ ਆਂਦਾ ਹੈ ਨਾਨਕਾ ਦਾਦਕਾ ਮੇਲ, ਜਿਸ ਦੇ ਵਿੱਚ ਤੁਹਾਨੂੰ ਪਰਿਵਾਰਕ ਕਾਮੇਡੀ ਦੇਖਣ ਨੂੰ ਮਿਲੇਗੀ। ਇਸੇ ਦੌਰਾਨ ਗਿੱਪੀ ਗਰੇਵਾਲ ਦੀ ਅੱਖ ਸਰਗੁਣ ਮਹਿਤਾ ਦੇ ਨਾਲ ਮਿਲਦੀ ਹੈ ਤੇ ਗਲਤੀ ਦੇ ਨਾਲ ਗਿੱਪੀ ਯਾਨੀ ਕਿ ਸੁੱਚੇ ਤੋਂ ਅੱਖ ਵੱਜ ਜਾਂਦੀ ਹੈ। ਇਸ ਸਭ ਤੋਂ ਬਾਅਦ ਹੁਣ ਰੋਲਾ ਹੈ ਕਿ ਸਰਬਾਲਾ ਕੌਣ ਬਣੂ। ਸੁੱਚਾ ਚਾਹੁੰਦਾ ਹੈ ਕਿ ਉਹ ਸਰਬਾਲਾ ਬਣੇ, ਪਰ ਵਿੱਚ ਆ ਜਾਂਦਾ ਫੁੱਫੜ। ਹੁਣ ਭਾਈ ਫੁੱਫੜ ਨਾਲ ਪੰਗਾ, ਇਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਗਿੱਪੀ ਗਰੇਵਾਲ ਤੇ ਐਮੀ ਵਿਰਕ ਮਿਲ ਕੇ ਕਿਹੜੀ ਐਸੀ ਜੁਗਤ ਲੜਾਣਗੇ ਤੇ ਕਿਵੇਂ ਗਿੱਪੀ ਗਰੇਵਾਲ ਯਾਨੀ ਕਿ ਸੁੱਚਾ ਸਰਬਾਲਾ ਬਣਦਾ, ਇਹ ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਸਮਝ ਆਏਗਾ। ਪਰ ਹਾਂ, ਇਹ ਜ਼ਰੂਰ ਹੈ ਕਿ ਇਹ ਖੁਸ਼ੀਆਂ ਦੇ ਮੌਕੇ ਦੀ ਪਰਿਵਾਰਕ ਫਿਲਮ ਤੁਹਾਡਾ ਖੂਬ ਮਨੋਰੰਜਨ ਕਰੇਗੀ। ਇਸ ਗੱਲ ਤੋਂ ਇਲਾਵਾ ਜੋ ਟ੍ਰੇਲਰ ਤੋਂ ਲੱਗਦਾ ਹੈ ਕਿ ਸਟੋਰੀ ਦੇ ਵਿੱਚ ਕੁਝ ਇਮੋਸ਼ਨਲ ਐਂਗਲ ਵੀ ਆਣਗੇ। ਇੱਕ ਥਾਂ ਦੇ ਉੱਪਰ ਸਰਗੁਣ ਦਾ ਇੱਕ ਡਾਇਲੋਗ ਅਤੇ ਨਿਮਰਤ ਦੇ ਨਾਲ ਗਿੱਪੀ ਗਰੇਵਾਲ ਦਾ ਇੱਕ ਸੀਨ ਅਤੇ ਕੁਝ ਛੋਟੇ-ਮੋਟੇ ਸੀਨਜ਼ ਇਸ ਗੱਲ ਦੇ ਵੱਲ ਇਸ਼ਾਰਾ ਕਰਦੇ ਨੇ ਕਿ ਇਹਨਾਂ ਜੋੜੀਆਂ ਦੀ ਅਦਲ-ਬਦਲ ਵੀ ਕਹਾਣੀ ਦਾ ਇਮੋਸ਼ਨਲ ਮੋੜ ਹੋ ਸਕਦੀ ਹੈ। ਖੈਰ, ਇਹ ਗੱਲਾਂ ਤਾਂ ਫਿਲਮ ਦੇਖਣ ਮਗਰੋਂ ਹੀ ਸਾਫ਼ ਹੋਣਗੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇਹ ਜੋੜੀਆਂ ਸਹੀ ਨੇ, ਜਾਂ ਫਿਰ ਤੁਸੀਂ ਐਮੀ ਦੇ ਨਾਲ ਸਰਗੁਣ ਤੇ ਗਿੱਪੀ ਗਰੇਵਾਲ ਦੇ ਨਾਲ ਨਿਮਰਤ ਖੈਰਾ ਨੂੰ ਦੇਖਣਾ ਚਾਹੁੰਦੇ ਸੀ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਹੀ ਦੱਸਣਾ ਕਿ ਤੁਹਾਨੂੰ ਇਹ ਟ੍ਰੇਲਰ ਰਿਵਿਊ ਕਿਵੇਂ ਦਾ ਲੱਗਿਆ। ਅਸੀਂ ਇਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਆਪਣੀ ਰਾਏ ਜ਼ਰੂਰ ਦੇਣਾ। ਅਸੀਂ ਮਿਲਦੇ ਹਾਂ ਅਗਲੀ ਵੀਡੀਓ ਤੱਕ, ਸਤਿ ਸ਼੍ਰੀ ਅਕਾਲ।